ਉਹ ਪਾਕਿਸਤਾਨ ਦੇ ਵਿੱਚ ਮੈਂਟੇਸ ਮੱਲਰ ਤੇ ਸਾਡੀਆਂ ਕਾਲੀਆਂ ਭੇਡਾਂ ਮਾਰੇ ਤੰਦੂ ਤੋਂ ਬਾਅਦ ਨਹੀਂ ਹੁੰਦੀਆਂ ਤੇ ਲਗਾਤਾਰ ਜਿਹੜੀ ਆ ਪੰਜਾਬ ਤੋਂ ਸੈਕੰਡ ਡਿਫੈਂਸ ਲਾਈਨ ਤੇ ਪੂਰੀ ਤਰ੍ਹਾਂ ਚੁਸਤ ਦਰਸਤ ਵਿੱਚ ਕੰਨੀ ਆ ਹਮੇਸ਼ਾ ਹੀ ਜਿਹੜੀਆਂ ਇਹ ਪ੍ਰਾਪਤੀਆਂ ਕਰਦੀ ਆ ਰਹੀ ਆ ਅੱਜ ਵੀ ਇਸੇ ਲੜੀ ਦੇ ਵਿੱਚ ਇੱਕ ਜਿਹੜਾ ਡਰੋਨ ਹੈ ਕੁਆਟਾ ਕਾਫਟਰ ਇਹ ਮਸਤਗੜ ਪਿੰਡ ਦੇ ਵਿੱਚੋਂ ਜਿਹੜਾ ਘੁੰਮਦਾ ਇਹ ਰਸਾਲ ਸਿੰਘ ਨੇ ਸਾਡੇ ਕੋਲ ਮਰੀਤ ਸਿੰਘ ਜਿਹੜੇ ਪਿੰਡ ਮਸਤਗੜ ਦੇ ਨੇ ਇਹਨਾਂ ਨੇ ਇਨਫੋਰਮੇਸ਼ਨ ਇਹ ਰੱਗ ਦੇ ਕੱਪੜੇ ਦੇ ਵਿੱਚ ਕੋਈ ਚੀਜ਼ ਬੰਨੀ ਜਾਉ ਜਦੋਂ ਇਹਦੀ ਸਰਚ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਡਰੋਨ ਵੀ ਘਰਿਆ ਇਹਦੀ ਅਸੀਂ ਪ੍ਰੰਤ ਇਨਫਾਰਮੇਸ਼ਨ ਜਿਹੜੀ ਸਾਡੀ ਕੋਆਰਡੀਨੇਟ ਕੋ ਹੈਗੀ ਆ ਕੋਰਸ ਬੀਐਸਰ ਜਿਨ੍ਹਾਂ ਨੂੰ ਜੀ ਬੀਐਸਰ ਤੇ ਪੰਜਾਬ ਪੁਲਿਸ ਨੇ ਜਦੋਂ ਇਹਨੂੰ ਫੋੜ ਕੇ ਸਾਂਝੇ ਤੌਰ ਤੇ ਚੈੱਕ ਕੀਤਾ ਤੇ ਇਹਦੇ ਵਿੱਚੋਂ ਡਰੋਨ ਵੀ ਘਰਿਆ ਸੋ ਜਿਹੜੇ ਬਾਰ-ਬਾਰ ਜਿਹੜਾ ਪਾਕਿਸਤਾਨ ਡਰੋਨ ਰਾਹੀਂ ਗੈਰ ਕਾਨੂੰਨੀ ਜਿਹੜੀਆਂ ਪਦਾਰਥ ਭੇਜਣ ਦੇ ਵਿੱਚ ਲਾ ਬਾਦਨੀ ਆ ਰਿਹਾ ਸੋ ਉੱਥੇ ਪੁਲਿਸ ਵੀ ਤੇ ਬੀਐਸਰ ਵੀ ਕਦੇ ਨਾਲ ਕਦਾ ਬੁਲਾ ਕੇ ਇਹਨਾਂ ਦੀਆਂ ਜਿਹੜੀਆਂ ਕੌਂਹੀਆਂ ਕਚਾਲਾਂ ਨੇ ਇਹਨਾਂ ਨੂੰ ਅਸਫਲ ਕਰ ਦਿੱਤੀ ਜੇ ਮੈਂ ਹੁਣ ਤੱਕ ਦੀ ਗੱਲ ਕਰਾਂ ਤੇ ਇਕੱਲੇ ਸਾਮੂਹਿਕ ਠਿੱਖੀ ਬੜ ਦੇ ਵਿੱਚ ਬੱਜੀ ਦੇ ਕਰੀਬ ਡੋਲ ਰਿਕਵਰ ਹੋ ਚੁੱਕੀ ਤੇ 32 ਦੇ ਕਿਲੋ ਦੇ ਕਰੀਬ ਜਿਹੜੀਆਂ ਹਨੂਮਿਕਵਰ ਹੋ ਚੁੱਕੀਆਂ ਤੇ 60 ਦੇ ਕਰੀਬ ਜਿਹੜੇ ਵਿਅਕਤੀ ਨੇ ਜਿਹੜੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਅਸੀਂ ਫੜ ਕੇ ਨਾਮਜ਼ਦ ਉਹਕੇ ਜ਼ਿਲ੍ਹਿਆਂ ਦੇ ਵਿੱਚ ਭੇਜ ਚੁੱਕੇ ਨੇ ਸੋ ਜਿੱਥੇ ਅਸੀਂ ਰਸਾਲ ਸਿੰਘ ਨੂੰ ਜਿਹੜੀ ਬਣਦੀ ਰਾਸ਼ੀ ਮਾਣੂ ਉਹ ਡੀਜੀਪੀ ਸਾਹਿਬ ਪੰਜਾਬ ਨੂੰ ਜਿਹੜੀ ਆ ਉਹ ਜਿਹੜੀ ਦਿੱਤੀ ਜਾਊਗੀ ਉਥੇ ਨਾਲ ਦੀ ਨਾਲ ਮੈਂ ਪਬਲਿਕ ਨੂੰ ਵੀ ਅਪੀਲ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਸਾਡਾ ਸਾਥ ਦਿੱਤਾ ਇਸੇ ਤਰ੍ਹਾਂ ਸਾਥ ਦਿਤੇ ਜੀ ਤੇ ਆਪਾਂ ਆਪਣੇ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਬਣਾਈਏ ਜਿੱਥੇ ਅਸੀਂ ਪੰਜਾਬ ਸਰਕਾਰ ਦੇ ਹਦਾਇਤਾਂ ਮਾਣੂ ਡੀਜੀਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਮਦਨਰਾਦੇ ਖਿਲਾਫ ਜਿਹੜੀ ਰੇਟਿੰਗ ਕਰ ਰਹੇ ਨੇ ਉਥੇ ਲਗਾਤਾਰ ਅਸੀਂ ਬ੍ਰਾਹਮਣ ਗਿਆਨ